ਕੋਈ ਪੱਥਰ ਪਵਾ ਰਿਹਾ, ਕੋਈ ਕੋਈ ਸਰਪੰਚ ਨੂੰ ਕਹਿੰਦੇ, ਕਿਸੇ ਨੂੰ ਕਹਿੰਦੇ, ਕੋਈ ਐਮਐਲਏ ਨਹੀਂ ਕੋਈ ਸੁਣ ਨਹੀਂ ਰਿਹਾ ਸਾਡੀ।
ਬਹੁਤ ਔਖਾ ਹੈ, ਇੱਥੋਂ ਲੰਘ ਨਹੀਂ ਹੁੰਦਾ, ਮਿੱਟੀ ਸਿੱਟੀ ਹੋਈ ਹੈ।
ਨਾ ਸਰਪੰਚ ਨੇ ਦੇਖਿਆ ਅੱਜ ਤੱਕ, ਕੂੜਾ ਇੱਦਾਂ ਹੀ ਪਲਾਟਾਂ 'ਚ ਸਿੱਟੀ ਜਾਂਦੇ ਆ।
ਸਰਕਾਰ ਨੂੰ ਇਹ ਅਪੀਲ ਹੈ ਵੀ ਇਹ ਠੀਕ ਕਰਨਾ ਚਾਹੀਦਾ।
ਇਸ ਪਿੰਡ 'ਚ ਆਮ ਆਦਮੀ ਪਾਰਟੀ ਦਾ ਬੰਦਾ ਹੀ ਕੋਈ ਨਹੀਂ ਹੈ, ਨੁਮਾਇੰਦਾ ਕੋਈ ਨਹੀਂ ਹੈ।
तीन चार साल हो गए तो रोड ठीक नहीं बनता ये।
ਇਹ ਰਸਤਾ ਦੇਖੋ ਬਣ ਜਾਏ, ਬੱਚੇ ਵੀ ਆਉਂਦੇ ਆ, ਨਾਈਟ ਡਿਊਟੀਆਂ ਕਰਦੇ ਆ।
ਹਾਲਾਤ ਬਹੁਤ ਗੰਦੇ ਆ, ਗਟਰ ਦਾ ਪਾਣੀ ਵੀ ਜਾਂਦਾ ਵਾ।
ਦੂਸਰੇ ਦਿਨ ਬਾਰਿਸ਼ ਹੋ ਗਈ ਆ, ਪੂਰਾ ਚਿੱਕੜ ਚਿੱਕੜ ਗਲੀ 'ਚ ਹੋ ਗਿਆ, ਬੱਚਿਆਂ ਨੂੰ ਆਉਣ ਜਾਣ ਦੀ ਇੰਨੀ ਪਰੇਸ਼ਾਨੀ ਆ ਰਹੀ ਨਾ।
ਅੱਜ ਤੱਕ ਕਦੀ ਇੱਥੋਂ ਗੰਦ ਹਟਿਆ ਹੀ ਨਹੀਂ।
ਕਿਹਦੇ ਨਾਲ ਗੱਲ ਕਰੀਏ? ਕੋਈ ਸੁਣੂਗਾ ਤਾਂ ਹੀ ਗੱਲ ਕਰਾਂਗੇ, ਅਸੀਂ ਕਰਦੇ ਹੀ ਨਹੀਂ।
ਆ ਮੀਂਹ ਪੈ ਗਿਆ ਭਾਜੀ, ਉਹਦੇ ਨਾਲ ਹੋਰ ਖਰਾਬ ਹੋ ਗਿਆ ਜੀ। ਦੋ ਢਾਈ ਸਾਲ ਹੋ ਗਏ, ਖਰਾਬ ਹੀ ਹੈ ਭਾਜੀ ਇਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. Punjab ਸਰਕਾਰ ਦੇ ਵਿਕਾਸ ਕਾਰਜਾਂ ਪ੍ਰਤੀ ਜੋ ਦਲੀਲਾਂ ਦਿੱਤੀਆਂ ਜਾਂਦੀਆਂ ਨੇ, ਜੋ ਪ੍ਰਚਾਰ ਕੀਤਾ ਜਾਂਦਾ, ਅੱਖੀਂ ਤੁਸੀਂ ਦੇਖ ਸਕਦੇ ਹੋ। ਸਾਡੇ GBC UPDATE ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਇੱਥੋਂ ਦੇ ਦ੍ਰਿਸ਼ ਦਿਖਾਉਂਦੇ ਹਾਂ। ਚੋਹਾਲ ਰੋਡ ਤੋਂ ਜੋ ਸਲੇਰਨ ਰੋਡ ਜਾਂਦਾ, ਲਿੰਕ ਰੋਡ ਹੈ, ਤੇ ਉਸ ਦੇ ਹਾਲਾਤ ਜੋ ਵੱਧ ਤੋਂ ਬਦਤਰ ਹੋ ਰਹੇ ਨੇ, ਉਸ ਦੇ ਸਬੰਧ ਦੇ ਵਿੱਚ ਇੱਥੇ ਮੁਹੱਲਾ ਵਾਸੀ ਵੀ ਇਕੱਠੇ ਹੋਏ ਨੇ ਤੇ ਕੀ ਕਹਿਣਾ ਇਹਨਾਂ ਦਾ ਤੇ ਕਦੋਂ ਦਾ ਇਹ ਹਾਲਾਤ ਬਣੇ ਨੇ ਤੇ ਸਰਕਾਰ ਵੱਲੋਂ ਕਿਉਂ ਨਹੀਂ ਇਸ ਨੂੰ ਇਹ ਸਹੀ ਕੀਤਾ ਜਾ ਰਿਹਾ ਜਾਂ ਕਿਉਂ ਇਸ ਵੱਲ ਅ, ਅਣਦੇਖਿਆ ਇਸ ਨੂੰ ਕੀਤਾ ਜਾ ਰਿਹਾ। ਹਾਂਜੀ, ਸਵਾਗਤ ਹੈ GBC UPDATE
ਹਾਂ, ਇਹ ਜਿਹੜਾ ਰੋਡ ਹੈ ਇਹ ਸਲੇਨ ਰੋਡ ਨੂੰ ਜਾਂਦਾ ਤੇ ਮੇਨ ਨੈਸ਼ਨਲ ਹਾਈਵੇ ਦੇ ਮੇਰਾ ਨਾਮ ਸਰਬਨ ਕੁਮਾਰ ਠਾਕੁਰ ਹੈ ਜੀ।
ਕੀ ਕੀ ਨਾਮ ਕੀ ਤੁਹਾਡਾ ਜੀ? ਹਾਂਜੀ, ਕਿਹੜੇ ਪਿੰਡ ਤੋਂ ਜੀ?
ਨਿਊ ਕਲੋਨੀ ਚੋਹਾਲ ਤੇ ਰਹਿੰਦੇ ਆਪਾਂ।
ਅੱਛਾ ਜੀ।
ਤੇ ਮੈਂ ਇੱਥੇ ਕਾਫੀ ਪੱਚੀ ਸਾਲ ਦੇ ਰਹਿ ਰਿਹਾ ਤੇ ਇਹ ਜਿਹੜੀ ਹਾਲਾਤ ਦੇਖ ਰਹੇ ਹਾਂ ਅਸੀਂ ਇੱਥੇ ਡੇਲੀ ਰੋਜ਼ ਸਕੂਲ ਨੂੰ ਬੱਚੇ ਜਾਂਦੇ, ਬੱਸਾਂ ਜਾਂਦੀਆਂ, ਬੜੇ ਬੜੇ ਟਰੱਕ ਜਾਂਦੇ ਤੇ ਕੋਈ ਇੱਥੇ ਕੋਈ ਸੁਣਵਾਈ ਨਹੀਂ ਕਰ ਰਿਹਾ। ਹਾਲਾਤ ਬਹੁਤ ਖਰਾਬ ਹੈ, ਲੰਘਣ ਬਹੁਤ ਮੁਸ਼ਕਲ ਹੈ, ਜਨਾਨੀਆਂ ਦਾ ਬਹੁਤ ਮੁਸ਼ਕਲ ਹੈ। ਸੜਕ ਜਿੱਦਾਂ ਪਾਣੀ ਪੂਰਾ ਇਕੱਠਾ, ਕੋਈ ਨਿਕਾਸੀ ਨਹੀਂ ਹੈ ਪਾਣੀ ਦੀ।
ਪਰ ਸਰਕਾਰ ਵੱਲੋਂ ਵਿਕਾਸ ਦੇ ਨਾਂ ਤੇ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ।
ਵਿਕਾਸ ਦੇ ਵੱਲੋਂ ਦਾਅਵੇਦਾਰੀ ਕੀਤੀ ਜਾਂਦੀ ਹੈ, ਐਮਐਲਏ ਚੁਣੇ ਜਾ ਰਹੇ ਆ, ਸਰਪੰਚ ਚੁਣੇ ਜਾ ਰਹੇ ਆ, ਇਹ ਕਹਿੰਦੇ ਕਰਦੇ ਆ, ਕਹਿੰਦੇ ਕਿਸੇ ਨੇ ਕੁਝ ਨਹੀਂ ਕੀਤਾ। ਸਫਾਈ ਦੀ ਕੋਈ ਵਿਵਸਥਾ ਨਹੀਂ ਹੈ, ਮਲੇਰੀਆ ਫੈਲਿਆ। ਆਉਣ ਵਾਲੇ ਟਾਈਮ 'ਚ ਅਗਰ ਇੱਦਾਂ ਦੀ ਹਾਲਤ ਰਹੀ ਤਾਂ ਇੱਥੇ ਮੇਰੇ ਖਿਆਲ ਸਾਰਾ ਮੁਹੱਲਾ ਬਿਮਾਰ ਹੋ ਜਾਣਾ ਹੈ। ਤੇ ਤੁਸੀਂ ਆਹ ਦੇਖੋ ਤੁਸੀਂ ਕਿਆ ਹਾਲਤ ਕਿਆ ਕਰ ਰੱਖੇ, ਨਾਲ ਨੈਸ਼ਨਲ ਹਾਈਵੇ ਹੈ, ਕਚ ਕੂੜਾ ਕਚਰਾ ਜਿੰਨਾ ਵੀ ਆ, ਕੋਈ ਕਚਰੇ ਸੱਟਣ ਵਾਸਤੇ ਕੋਈ ਪਾਣੀ ਦੀ ਨਿਕਾਸੀ ਹੈ ਨਹੀਂ ਅੱਗੇ, ਕੋਈ ਪੱਥਰ ਪਵਾ ਰਿਹਾ, ਕੋਈ ਕੋਈ ਸਰਪੰਚ ਨੂੰ ਕਹਿੰਦੇ, ਕਿਸੇ ਨੂੰ ਕਹਿੰਦੇ, ਕੋਈ ਐਮਐਲਏ ਨਹੀਂ ਕੋਈ ਸੁਣ ਨਹੀਂ ਰਿਹਾ ਸਾਡੀ। ਕਈ ਸਰਕਾਰਾਂ ਗਈਆਂ, ਆਮ ਆਦਮੀ ਪਾਰਟੀ ਵੀ ਆ ਗਈ, ਕੋਈ ਇੱਥੇ ਨਹੀਂ ਸੁਣ ਰਿਹਾ, ਕੋਈ ਨਿਕਾਸੀ ਨਹੀਂ ਹੈ ਜੀ।
ਉਹ ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੀ ਇਹ ਚੋਹਾਲ ਰੋਡ ਹੈ, ਇੱਥੇ ਵੀ ਲੋਕਾਂ ਵੱਲੋਂ ਸੰਘਰਸ਼ ਕਰਕੇ ਇਹ ਜਿਹੜਾ ਹਾਈਵੇ ਰੋਡ ਸੀ ਇਹਨੂੰ ਮੁਰੰਮਤ ਕਰਵਾਇਆ ਗਿਆ ਔਰ ਦੁਬਾਰਾ ਬਣਾਇਆ ਗਿਆ। ਇਸ ਦੇ ਵੀ ਹਾਲਾਤ ਜੋ ਨੇ ਉਹ ਵੀ ਖਸਤਾ ਸਨ ਤੇ ਇੱਥੇ ਵੀ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇੱਕ ਐਕਟਿਵਾ ਸਵਾਰ ਜੋ ਵਿਅਕਤੀ ਆ ਉਹ ਆਪਣਾ ਰੁਜ਼ਗਾਰ ਲਈ ਕੁਝ ਪ੍ਰੋਡਕਟ ਵੇਚਣ ਜਾ ਰਿਹਾ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਪਰ ਕਿੱਡੀ ਵੱਡੀ ਸਮੱਸਿਆ ਨਾਲ ਨਿਕਲ ਰਿਹਾ। ਇਹ ਲੇਡੀਜ਼ ਸਾਹਿਬਾਨ ਵੀ ਇੱਥੋਂ ਅ, ਲੰਘ ਰਹੇ ਨੇ। ਹਾਂਜੀ, ਕੀ ਨਾਮ ਹੈ ਮਾਤਾ ਜੀ?
ਮੇਰਾ ਨਾਮ ਰਵਿੰਦਰ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਇੱਥੋਂ ਤੁਸੀਂ ਇੱਧਰ ਨੂੰ ਜਾਣਾ ਤੇ ਕਿੱਦਾਂ ਜਾਓਗੇ ਜੀ?
ਅਸੀਂ ਪਿੰਡ ਸਲੇਰਨ ਜਾਣਾ ਹੈ ਜੀ, ਬਹੁਤ ਔਖਾ ਹੈ, ਇੱਥੋਂ ਲੰਘ ਨਹੀਂ ਹੁੰਦਾ, ਮਿੱਟੀ ਸਿੱਟੀ ਹੋਈ ਹੈ, ਚਿੱਕੜ ਬਹੁਤ ਹੋ ਜਾਂਦਾ, ਪੈਦਲ ਚੱਲਣਾ ਔਖਾ ਆ, ਬਹੁਤ ਮੁਸ਼ਕਲ ਆ। ਸੜਕ ਬਣਾਈ ਨੂੰ ਬਹੁਤ ਟਾਈਮ ਹੋ ਗਿਆ, ਸਰਕਾਰਾਂ ਵਾਅਦੇ ਤਾਂ ਬਹੁਤ ਕਰਦੀਆਂ ਪਰ ਕੁਛ ਨਹੀਂ ਫਾਇਦਾ। ਦੇਖੋ ਤੁਸੀਂ ਆਪ ਦੇਖ ਲਓ ਕਿਵੇਂ ਇੱਥੋਂ ਦੀ ਤੁਰ ਕੇ ਜਾਣਾ, ਬੱਚੇ ਸਕੂਲ ਜਾਂਦੇ, ਬਹੁਤ ਔਖਾ ਹੁੰਦਾ ਹੈ ਜੀ ਲੰਘਣਾ।
ਤੇ ਮੰਤਰੀ ਸਾਹਿਬ ਇੱਥੇ ਵਿਜ਼ਿਟ ਨਹੀਂ ਕੀਤਾ?
ਕੋਈ ਵਿਜ਼ਿਟ ਨਹੀਂ ਕੀਤਾ।
ਮੰਤਰੀ ਸਾਹਿਬ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦੇ ਆ, ਮੁੜ ਕੇ ਤਾਂ ਮੰਤਰੀ ਸਾਹਿਬ ਇੱਧਰ ਨੂੰ ਮੂੰਹ ਵੀ ਨਹੀਂ ਕਰਦੇ।
ਲਓ ਜੀ, ਮੰਤਰੀ ਸਾਹਿਬ, ਇਹ ਲੋਕਾਂ ਦਾ ਕਹਿਣਾ ਕਿ ਸਿਰਫ ਵੋਟਾਂ ਵੇਲੇ ਤੁਹਾਡੇ ਸ਼ਕਲ ਦੇਖਣ ਨੂੰ ਮਿਲਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਇਸ ਇਲਾਕੇ ਵਿੱਚ ਦਿਖਾਈ ਨਹੀਂ ਦਿੰਦੇ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਠੀਕ ਹੈ, ਮੈਂ ਚੋਹਾਲ ਦਾ ਵਾਸੀ ਹਾਂ। ਇੱਕ ਤਾਂ ਸਰ ਇੱਥੇ ਦੇਖੋ ਚਿੱਕੜ ਬਹੁਤ ਹੋਇਆ ਪਿਆ, ਠੀਕ ਹੈ। ਦੂਜੀ ਗੱਲ, ਇੱਥੇ ਕੂੜਾ ਸਿੱਟਣ ਦੀ ਕੋਈ ਵਿਵਸਥਾ ਨਹੀਂ ਹੈ, ਨਾ ਸਰਪੰਚ ਨੇ ਦੇਖਿਆ ਅੱਜ ਤੱਕ, ਕੂੜਾ ਇੱਦਾਂ ਹੀ ਪਲਾਟਾਂ 'ਚ ਸਿੱਟੀ ਜਾਂਦੇ ਆ।
ਕੌਣ ਨੇ ਸਰਪੰਚ ਸਾਹਿਬ, ਕੌਣ ਨੇ ਇੱਥੋਂ ਦੇ?
ਇੱਥੇ ਭੱਟੀ ਸਾਹਿਬ ਸਰਪੰਚ ਹੈ ਜੀ, ਠੀਕ ਹੈ। ਅਤੇ ਉਹਨਾਂ ਨੇ ਦੇਖੋ ਨਾ ਉਹਨਾਂ ਨੂੰ ਕਿੰਨੀ ਵਾਰੀ ਕਿਹਾ ਕਿ ਇੱਥੇ ਵਿਵਸਥਾ ਕਰੋ ਕੂੜਾ ਸਿੱਟਣ ਦੀ, ਠੀਕ ਹੈ, ਨਾ ਕੋਈ ਇੱਥੇ ਤੱਕ ਕਿਸੇ ਨੇ ਸ- ਗਲ ਗੋਰੀ ਹੈ, ਨਾ ਕੋਈ ਗੋਲਦਾ, ਠੀਕ ਹੈ। ਦੇਖੋ ਜਾ ਕੇ ਤੁਸੀਂ ਪਲਾਟਾਂ ਦੇ ਵਿੱਚ ਕੂੜਾ ਇੱਦਾਂ ਸਿੱਟਦੇ ਨੇ, ਉੱਧਰੋਂ ਆਉਂਦੀ ਹੈ ਸਾਰੀ ਲੇਬਰ, ਜਿੰਨੇ ਵੀ ਬੰਦੇ ਆਉਂਦੇ ਸਾਰੇ ਇੱਥੇ ਪਲਾਟਾਂ 'ਚ ਕੂੜਾ ਸਿੱਟਦੇ ਆ, ਘਰਾਂ ਦੇ ਮੂਹਰੇ ਸਿੱਟਦੇ ਆ। ਬਸ ਇੰਨਾ ਕਹਿਣਾ ਜੀ।
ਹਾਂਜੀ, ਕੀ ਨਾਮ ਹੈ ਸਰ?
ਮੇਰਾ ਨਾਮ ਯਸ਼ਪਾਲ ਹੈ ਜੀ।
ਹਾਂਜੀ, ਕੀ ਕੰਮ ਕਰਦੇ ਤੁਸੀਂ?
ਮ- ਸਾਡੀ ਦੁਕਾਨ ਜਿਹਦੇ ਨਾਲ ਹੀ ਮੇਨ ਰੋਡ ਤੇ।
ਅੱਛਾ ਜੀ, ਇੱਥੇ ਲਾਂਘੇ ਤੋਂ ਕਿਵੇਂ ਦੇਖਦੇ ਹੋ ਜੀ ਲੋਕ? ਤੁਸੀਂ ਰੋ- ਰੋਜ਼ਾਨਾ ਇੱਥੇ ਬੈਠੇ ਹੁੰਦੇ ਦੁਕਾਨ ਤੇ,
ਰੋਜ਼ ਰੋਜ਼ਾਨਾ ਬੈਠੇ ਹੁੰਦੇ ਜੀ। ਇਹਦੇ ਨਾਲ ਕੋਈ ਕੋਈ ਹਾਦਸਾ ਹੋ ਸਕਦਾ, ਨਾਲ ਮੱਛਰ ਬਹੁਤ ਹੁੰਦੇ, ਸ਼ਾਮ ਨੂੰ ਤਾਂ ਬਹੁਤ ਮੱਛਰ ਹੁੰਦੇ, ਕੋਈ ਬਿਮਾਰੀ ਲੱਗ ਸਕਦੀ ਹੈ ਜੀ।
ਤੇ ਕੁਝ ਕਹਿਣਾ ਚਾਹੋਗੇ, ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਇਹ ਅਪੀਲ ਹੈ ਵੀ ਇਹ ਠੀਕ ਕਰਨਾ ਚਾਹੀਦਾ, ਰਸਤਾ ਬਣਾਓ ਤਾਂ ਇਹ ਕੂੜਾ ਸੁੱਟਣ ਕੂੜਾ ਵੀ ਸੁੱਟਣ ਦੀ ਕੋਈ ਜੇ ਨਹੀਂ ਹੈ ਇਸ 'ਚ।
ਸੋ ਇੱਕ ਲੇਡੀਜ਼ ਸਾਹਿਬਾਨ ਆ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਵੀ ਇੱਥੋਂ ਲੰਘਣਾ ਜਿਹੜਾ ਬੜਾ ਮੁਸ਼ਕਲ ਹੈ। ਕਿੰਨੀ ਮੁਸ਼ਕਲ ਦੇ ਨਾਲ, ਔਕੜ ਦੇ ਨਾਲ ਇੱਥੋਂ ਨਿਕਲ ਰਹੇ ਨੇ ਤੇ ਕਿਸੇ ਵੇਲੇ ਵੀ ਕੋਈ ਸ- ਪੈਰ ਸਲਿੱਪ ਕਰ ਜਾਂਦਾ ਜਾਂ ਸੱਟ ਚੋਟ ਲੱਗ ਜਾਂਦੀ ਹੈ ਤਾਂ ਉਸ ਦਾ ਐਕਸੀਡੈਂਟ ਵੀ ਹੋ ਸਕਦੇ ਨੇ ਗੱਡੀਆਂ ਦੇ। ਸਰ, ਇਹ ਕੀ ਅਪੀਲ ਕਰਨੀ ਚਾਹੁੰਦੇ ਸਰਕਾਰ ਨੂੰ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਵੀ ਇਹ ਜਿਹੜੀ ਵਿਵਸਥਾ ਹੈ ਠੀਕ ਕੀਤੀ ਜਾਏ ਸੁਚਾਰੂ ਰੂਪ ਦੇ, ਤਾਂ ਕਿ ਬੰਦੇ ਦਾ ਐਕਸੀਡੈਂਟ ਨਾ ਹੋ ਔਰ ਸਾਨੂੰ ਆਉਣਾ ਜਾਣਾ, ਕਿਉਂਕਿ ਇਹੀ ਸਰਕਾਰ ਦੇ ਕੰਮ ਹੈ। ਇੱਕ ਨਾਲੀਆਂ ਦਾ ਕੰਮ ਹੈ, ਇੱਕ ਸੜਕਾਂ ਦਾ ਕੰਮ ਹੈ ਤੇ ਇੱਕ ਪਾਣੀ ਦਾ ਕੰਮ ਹੈ। ਜੇ ਤਿੰਨ ਕੰਮ ਹੀ ਅੱਜ ਤੱਕ ਜ਼ਿੰਦਗੀ 'ਚ ਪੂਰੇ ਨਹੀਂ ਹੋ ਸਕੇ। ਸਾਰੀਆਂ ਸਰਕਾਰਾਂ ਨੂੰ ਅਜ਼ਮਾ ਕੇ ਦੇਖਿਆ, ਸਰਪੰਚ ਦਾ ਕੰਮ ਹੈ, ਜਿਸ ਦਾ ਵੀ ਕੰਮ ਹੈ ਉਹ ਕਰੇ। ਇੱਥੇ ਇੱਥੇ ਬਜਰੀ ਪਵਾਏ, ਪੱਥਰ ਪਵਾਏ ਔਰ ਪਾਣੀ ਦੀ ਨਿਕਾਸੀ ਪਾਣੀ ਦੀ ਨਿਕਾਸੀ ਕਰੇ ਤੇ ਆਉਣ ਜਾਣ ਦੀ ਸੁਵਿਧਾ ਸਹੀ ਹੋ ਤੇ ਵਿਵਸਥਾ ਹੋ, ਸਫਾਈ ਦੀ ਵਿਵਸਥਾ ਹੋ। ਜੋ ਕਚਰਾ ਸਾਡੇ ਕੋਲ ਪ- ਸੜਦੇ ਇੱਥੇ ਲੋਕ ਪਲਾਟਾਂ ਦੇ ਕਚਰਾ ਫੈਂਕੀ ਜਾ ਰਿਹਾ, ਉਹ ਜੇ ਮਲੇਰੀਆ ਫੈਲਿਆ। ਨਾਲੀ ਜਿਹੜੀ ਹੈ ਪਾਣੀ ਦੀ, ਉਹ ਪਾਣੀ ਨਾਲੀ ਤੋੜਤੀ ਉਹ। ਅੱਗੇ ਜਾ ਕੇ ਤੁਹਾਨੂੰ ਮੈਂ ਦੱਸਦਾ, ਹੋਰ ਵੀ ਬੰਦੇ ਆ ਰਹੇ ਆ ਸਾਡੇ ਜਿਹਨਾਂ ਦੇ ਪ੍ਰੋਬਲਮ, ਇੱਕ ਹੋਰ ਪ੍ਰੋਬਲਮ ਦੱਸਦਾ ਅੱਗੇ ਜਾ ਕੇ ਥੋੜ੍ਹਾ ਅੱਗੇ।
ਇਸ ਮਾਮਲੇ ਤੇ ਮੰਤਰੀ ਸਾਹਿਬਾਨ ਨਾਲ ਗੱਲ ਕੀਤੀ ਜੋ ਬ੍ਰਹਮ ਸ਼ੰਕਰ ਜਿੰਪਾ ਇੱਥੋਂ ਮੰਤਰੀ?
ਨਹੀਂ, ਮੰਤਰੀ ਉਹ ਸਾਨੂੰ ਮਿਲਦੇ ਨਹੀਂ ਸਰ। ਅਸੀਂ ਕਈ ਵਾਰ ਗਏ ਉਹਦੇ ਆਫਿਸ 'ਚ ਗਏ, ਕਹਿੰਦੇ ਟੂਰ ਤੇ ਆ, ਕਿੱਥੇ ਆ, ਬਾਅਦ 'ਚ ਦੇਖਾਂਗੇ। ਇਹ ਕਹਿੰਦੇ ਕੋਈ ਅੱਜ ਤੱਕ ਆਮ ਆਦਮੀ ਪਾਰਟੀ ਦਾ ਬੰਦਾ ਕੋਈ ਨਹੀਂ ਆਇਆ ਇੱਥੇ। ਇਸ ਪਿੰਡ 'ਚ ਆਮ ਆਦਮੀ ਪਾਰਟੀ ਦਾ ਬੰਦਾ ਹੀ ਕੋਈ ਨਹੀਂ ਹੈ, ਨੁਮਾਇੰਦਾ ਕੋਈ ਨਹੀਂ ਹੈ। ਕੋਈ ਕਿਹਦੇ ਨਾਲ ਗੱਲ ਕਰੀਏ ਅਸੀਂ? ਸਰਪੰਚ ਆ ਗਏ, ਉਹ ਕਾਂਗਰਸ ਦੇ ਆ ਗਏ, ਉਹ ਕਹਿੰਦੇ ਸਾਨੂੰ ਪੈਸੇ ਨਹੀਂ ਮਿਲਦੇ ਜੀ, ਸਾਡੇ ਕੋਲ ਬਜਟ ਨਹੀਂ, ਅਸੀਂ ਕੀ ਕਰਨਾ? ਤਾਂ ਦੱਸੋ, ਸਰਕਾਰ ਤਾਂ ਆਮ ਲੋਕਾਂ ਨੂੰ ਕਹਿੰਦੇ ਬਜਟ ਨਹੀਂ ਹੈ, ਜਦ ਆਮ ਆਦਮੀ ਪਾਰਟੀ ਦਾ ਸਾਡੇ ਕੋਲ ਪੈਸਾ ਨਹੀਂ ਹੈ, ਅਸੀਂ ਕੀ ਕਰਨਾ?
ਸਰਕਾਰ ਤਾਂ ਆਮ ਲੋਕਾਂ ਦੀ ਹੈ ਜੀ, ਤਾਂ ਆਮ ਲੋਕਾਂ ਨੂੰ।
ਕਈ ਵਾਰ ਕਹਿ ਚੁੱਕੇ ਉਹਨਾਂ ਨੂੰ, ਨਾਲੀ ਟੁੱਟ ਗਈ ਹੈ, ਨਾਲੀ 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 ਨਹੀਂ ਠੀਕ ਕਰਕੇ ਦੇ ਰਿਹਾ ਕੋਈ ਵੀ।
ਦੱਸੋ ਅਸੀਂ ਕਿੱਥੇ ਜਾਈਏ? ਆਮ ਪਬਲਿਕ ਕਿੱਥੇ ਜਾਈਏ? ਅਸੀਂ ਟੈਕਸਾਂ ਭਰ ਰਹੇ ਹਾਂ, ਅਸੀਂ ਪੈਸੇ ਦੇ ਰਹੇ ਹਾਂ, ਅਸੀਂ ਕਿੱਥੇ ਜਾਣਾ ਦੱਸੋ? ਇਹ ਇਹ ਦੇਖੋ ਇਹਨਾਂ ਦਾ ਬੁਰਾ ਹਾਲ ਹੈ, ਦੇਖੋ।
ਜੀ।
अर्पणा।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਇੱਥੇ ਚੌਹਾਲ ਪਿੰਡ।
ਅੱਛਾ, ਚੌਹਾਲ ਤੋਂ। ਤੇ ਇਹ ਜਿਹੜਾ ਰਸਤਾ ਤੁਸੀਂ ਇੱਥੋਂ ਹੁਣ ਲੰਘ ਕੇ ਆਏ ਹੋ, ਤੇ ਕਿੰਨੇ ਚਿਰ ਤੋਂ ਇਹ ਸਮੱਸਿਆ ਆ ਰਹੀ ਹੈ?
ये तो मैं तो जब से आई हूँ जब से ऐसे ही है।
अच्छा।
तीन चार साल हो गए तो रोड ठीक नहीं बनता ये।
ठीक नहीं हो रहा।
हाँ जी, ऐसे ही। अब मिट्टी फे अब मिट्टी डाल दी इसमें, जब बारिश हो गई तो आना जाना बड़ा मुश्किल हो रहा है। ऊपर देखो जाके, नाली रुकी है बिल्कुल, नाली का पानी रोड पे आ रहा, कभी वो खेतों में जा रहा पानी, और इतनी बदबू आ रही है।
हाँ जी।
बच्चे खड़े होते हैं, बस में जाना आना बड़े मुश्किल, गटर का पानी सारा आ रहा, ऊपर देखो जाके आप।
तो इतने गंदे हालात है, किसी से आपने चर्चा नहीं की, इसकी बात नहीं बोली किसी?
चर्चा सबसे की हमने, सरपंच को बोला है तो उसने मिट्टी पे, पे डाल दी, मिट्टी से थोड़ा काम बनेगा। बारिश होगी देखो मिट्टी कैसे दब रही है, ऐसे रोड ही फेंकते या कुछ करते। ये प्रॉब्लम है ना।
ਹਾਂਜੀ, ਅ, ਕੀ ਨਾਮ ਹੈ ਜੀ?
ਸ਼ਦੇਸ਼ ਰਾਣੀ।
ਹਾਂਜੀ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਇਹ ਰਸਤਾ ਦੇਖੋ ਬਣ ਜਾਏ, ਬੱਚੇ ਵੀ ਆਉਂਦੇ ਆ, ਨਾਈਟ ਡਿਊਟੀਆਂ ਕਰਦੇ ਆ, ਤਾਂ ਕਿੱਦਾਂ ਲੰਘਣਗੇ ਉਹ ਇੱਥੋਂ?
ਹਾਂਜੀ,
ਦੱਸੋ ਤੁਸੀਂ ਆਪਣੇ ਆਪ ਹੀ, ਕੋਈ ਹੱਲ ਕਰਨਾ ਚਾਹੀਦਾ ਨਾ ਇਹ ਪੰਚਾਇਤ ਨੂੰ ਵੀ ਤੇ ਸਭਨਾਂ ਨੂੰ।
ਹੋਈ ਪੰਚਾਇਤ ਨਾਲ ਗੱਲ ਇਹਦੇ ਮਾ- ਮਾਮਲੇ ਤੇ?
ਪਤਾ ਨਹੀਂ, ਭਾਜੀ ਕਰਦੇ ਆ ਸਾਰੀਆਂ ਗੱਲਾਂ, ਇਹੀ ਕਹਿੰਦੇ ਆ ਕਿ ਉਹਨਾਂ ਨੇ ਮਿੱਟੀ ਮੁੱਟੀ ਡਾਲੀ ਹੈ, ਤਾਂ ਦੇਖੋ ਚੀਕਨੀ ਮਿੱਟੀ डाल दी है, रोड़ा डालते तो वो अच्छा भी हो जाता है ना।
एक दो बार तो एक्सीडेंट भी हो चुका है इधर, मोटरसाइकिल पे एक्सीडेंट भी हो चुका है इधर।
ਹਾਂਜੀ, ਅੱਛਾ ਜੀ।
हाँ जी।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ? ਕੀ ਨਾਮ ਹੈ ਜੀ?
ਜੀ ਸੰਤੋਸ਼।
ਹਾਂਜੀ, ਤੁਸੀਂ ਇੱਥੋਂ ਲੰਘ ਕੇ ਆਏ ਹੋ ਹੁਣ, ਤੇ ਕਿੱਦਾਂ ਦੇ ਹਾਲਾਤ ਦੇਖਦੇ ਹੋ ਇੱਥੇ?
ਹਾਂਜੀ ਭਾਜੀ, ਤੁਹਾਡੇ ਸਾਹਮਣੇ ਹਾਲਾਤ ਬਹੁਤ ਗੰਦੇ ਆ, ਗਟਰ ਦਾ ਪਾਣੀ ਵੀ ਜਾਂਦਾ ਵਾ, ਬੱਚਿਆਂ ਕੋ ਲੰਘ ਵੀ ਨਹੀਂ, ਬੱਸ ਚੜਾਉਣ ਆਈਦਾ ਸਭ, ਮਤਲਬ ਕਿ ਕਾਫੀ ਹਾਲਾਤ ਗੰਦੇ ਹੈਗੇ।
ਇਸ ਮੁੱਦੇ ਤੇ ਗੱਲਬਾਤ ਕੀਤੀ ਸਰਪੰਚ ਸਾਹਿਬ ਨਾਲ ਜਾਂ ਮੰਤਰੀ ਸਾਹਿਬ ਆਏ ਇੱਥੇ?
ਨਹੀਂ, ਇੱਥੇ ਤਾਂ ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਭਾਜੀ। ਹਾਂਜੀ।
ਪਰ ਸਰਕਾਰ ਤਾਂ ਕਹਿੰਦੀ ਲੋਕਾਂ ਦੀ ਸਰਕਾਰ ਹੈ, ਅਸੀਂ ਲੋਕਾਂ ਦੇ ਵਿੱਚ ਰਹਿੰਦੇ ਹਾਂ ਜੀ।
ਕੋਈ ਨਹੀਂ ਆਇਆ ਭਾਜੀ, ਹੁਣੇ ਅੰਕਲ ਹੁਣੇ ਗੱਲ ਕਰਦੇ ਆ, ਇੱਥੇ ਤਾਂ ਕੋਈ ਨਹੀਂ ਆਇਆ।
ਹਾਂਜੀ ਮੈਡਮ, ਕੀ ਨਾਮ ਤੁਹਾਡਾ ਜੀ?
ਵੈਸੇ ਹਰਦੀਪ ਕੌਰ ਜੀ ਮੇਰਾ ਨਾਮ, ਮੈਂ ਪਿੰਡ ਚੋਹਾਲ ਦੀ ਵਾਸੀ ਹਾਂ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਦੇਖੋ ਜੀ ਇੰਨੀ ਗਲੀ ਗੰਦੀ ਆ, ਜੇ ਉਹਨਾਂ ਨੇ ਮਿੱਟੀ ਵੀ ਪਵਾਈ ਆ ਤੇ ਮਿੱਟੀ ਵੀ ਇੰਨੀ ਮਤਲਬ ਰੇਤਲੀ ਵਿੱਚ ਚੀਕਣੀ, ਉਹਦੇ ਨਾਲ ਕੋਈ ਫਾਇਦਾ ਨਹੀਂ ਹੋਇਆ। ਦੂਸਰੇ ਦਿਨ ਬਾਰਿਸ਼ ਹੋ ਗਈ ਆ, ਪੂਰਾ ਚਿੱਕੜ ਚਿੱਕੜ ਗਲੀ 'ਚ ਹੋ ਗਿਆ, ਬੱਚਿਆਂ ਨੂੰ ਆਉਣ ਜਾਣ ਦੀ ਇੰਨੀ ਪਰੇਸ਼ਾਨੀ ਆ ਰਹੀ ਨਾ। ਸਾਡੇ ਬੱਚੇ ਦੇਖੋ ਪੜ੍ਹਨ ਜਾਂਦੇ ਆ, ਟਿਊਸ਼ਨ ਵੀ ਜਾਂਦੇ ਆ, ਔਰ ਬੱਚੇ ਲਿਬੜ ਕੇ ਆਉਂਦੇ, ਇੰਨੇ ਗੰਦੇ ਹੋ ਕੇ ਆਉਂਦੇ ਨਾ, ਬੜੀ ਮਾੜੀ ਹਾਲਤ ਆ, ਬਹੁਤ ਜ਼ਿਆਦਾ ਮਾੜੀ ਹਾਲਤ ਆ। ਇਹ ਗਲੀ ਪਤਾ ਨਹੀਂ ਕਿੰਨੇ ਚਾਰ ਮਹੀਨੇ ਤੋਂ ਕਿ ਛੇ ਮਹੀਨੇ ਤੋਂ, ਮੈਨੂੰ ਲੱਗਦਾ ਸਾਲ ਤੋਂ ਹੀ ਖਰਾਬ ਆ ਇਹ। ਇਹ ਇੱਕ ਦੋ ਮਹੀਨਿਆਂ ਦੀ ਗੱਲ ਨਹੀਂ, ਅਸੀਂ ਇੱਕ ਸਾਲ ਤੋਂ ਕਹਿ ਰਹੇ ਕਿ ਗਲੀ ਠੀਕ ਕਰਵਾਓ, ਕੋਈ ਨਹੀਂ ਕਰਵਾਉਂਦਾ ਪਿਆ ਹੈਗਾ ਇੱਥੇ।
ਪਰ ਸ- ਸਰਕਾਰ ਵੱਲੋਂ ਤਾਂ ਸਫਾਈ ਅਭਿਆਨ ਵੀ ਚਲਾਇਆ ਗਿਆ ਸੀ ਤੇ ਸੜਕਾਂ ਵੀ ਕਹਿੰਦੇ ਰਿਪੇਅਰ ਕੀਤੀ ਜਾ ਰਹੀ।
ਉਹ ਸਰਕਾਰ ਉਹਦਾ ਕੋਈ ਮਤਲਬ ਨਹੀਂ ਹੈਗਾ, ਸਾਈਡਾਂ ਸਾਈਡ ਤੋਂ ਹਲਕਾ ਹਲਕਾ ਘਾਹ ਘੂਹ ਪੱਟ ਦਿੰਦੇ ਆ, ਕੋਈ ਫਾਇਦਾ ਨਹੀਂ, ਦਿਖਾਵਾ ਜਿਹਾ ਕਰ ਦਿੰਦੇ, ਜਾਣੀ ਦਿਖਾਵਾ ਜਿਹਾ ਕਰਕੇ ਬਸ ਕਹਿ ਦਿੰਦੇ ਕਿ ਹੋ ਗਿਆ।
ਸੋ ਮੰਤਰੀ ਸਾਹਿਬ, ਇੱਕ ਤੁਹਾਡੇ ਦਿਖਾਵਾ ਕੀਤਾ ਜਾ ਰਿਹਾ ਇਸ ਮਾਮਲੇ ਤੇ, ਕਿਤੇ ਸਫਾਈ ਦਾ ਪ੍ਰਬੰਧ ਨਹੀਂ ਹੈ ਤੇ ਤੁਸੀਂ ਆਪਣੇ ਅੱਖੀ ਇਹ ਚੀਜ਼ਾਂ ਦੇਖ ਸਕਦੇ ਹੋ। ਸਰ, ਤੁਸੀਂ ਇੱਥੋਂ ਆਏ ਹੋ ਤੇ ਆਪਣੇ ਪਰਿਵਾਰ ਦੇ ਨਾਲ ਕਿਤੇ ਤਿਲਕ ਕੇ ਡਿੱਗ ਵੀ ਸਕਦੇ ਸੀ ਐਕਟਿਵਾ ਤੋਂ।
ਬਿਲਕੁਲ ਜੀ ਬਿਲਕੁਲ, ਇਹ ਤਾਂ ਕੋਈ ਸ਼ੱਕ ਨਹੀਂ ਜੀ। ਇੱਥੋਂ ਦੇ ਦੇਖੋ ਜੀ, ਮੈਂ ਸਲੇਰਨ ਦਾ ਹੀ ਰਹਿਣ ਵਾਲਾ, ਅੱਜ ਤੱਕ ਕਦੀ ਇੱਥੋਂ ਗੰਦ ਹਟਿਆ ਹੀ ਨਹੀਂ।
ਇੰਨੇ ਮਾੜੇ ਹਾਲਾਤ ਆ, ਮੈਂ ਕਹਿੰਦਾ ਚੀਕਣੀ ਮਿੱਟੀ ਪਾ ਕੇ ਹੋਰ ਮਾੜੇ ਹਾਲਾਤ ਕਰਤੇ। ਪਹਿਲਾਂ ਤਾਂ ਪਾਣੀ ਨਿਕਲ ਵੀ ਜਾਂਦਾ ਸੀਗਾ, ਹੁਣ ਤਾਂ ਕਦੀ ਇੱਧਰੋਂ ਵੜੋ, ਇੱਕੋ ਰਾਸਤਾ। ਰਹੇ ਗੱਲ ਮੰਤਰੀ ਸਾਹਿਬ ਦੀ, ਮੰਤਰੀ ਸਾਹਿਬ ਨੂੰ ਤਾਂ ਇਹੀ ਰਾਸਤਾ ਲੰਘਣ ਨੂੰ। ਕਿੰਨੀ ਵਾਰੀ ਬਾ- ਸਲੇਰਨ ਧਾਮ ਦੁਨੀਆ ਇੱਥੋਂ ਜਾਂਦੀ ਆ। ਮੰਤਰੀ ਸਾਹਿਬ ਸੈਂਪਾ ਸਾਹਿਬ ਖੁਦ ਇੱਥੋਂ ਦੀ ਲੰਘਦੇ ਹੈਗੇ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਅੱਖਾਂ ਮੀਟ ਕੇ ਉੱਦਾਂ ਹੀ ਲੰਘ ਜਾਂਦੇ, ਪਤਾ ਨਹੀਂ। ਇਹ ਚੀਜ਼ਾਂ ਨਹੀਂ, ਇਹ ਨਹੀਂ ਹੋਣਾ ਜੀ ਕੋਈ ਕੁਛ ਨਹੀਂ। ਖਾਲੀ ਕਾਗਜ਼ਾਂ ਵਿੱਚ ਆ ਭਾਸ਼ਣ ਦੇ ਲਿਆ ਬੜਾ ਬੜਾ, ਇਕੱਠੇ ਕਰ ਲਏ, ਬਸ ਇਸ ਤੋਂ ਜ਼ਿਆਦਾ ਕੁਛ ਵੀ ਹੈ ਨਹੀਂ। ਇੱਥੋਂ ਕਦੀ ਗੰਦ ਨਹੀਂ ਗਿਆ ਪਹਿਲਾਂ। ਹੁਣ ਮਿੱਟੀ ਪਾ ਕੇ, ਮੈਂ ਕਹਿੰਦਾ ਪਤਾ ਨਹੀਂ ਕਿਹਦਾ ਦਿਮਾਗ ਇੰਨਾ ਵਧੀਆ, ਚੀਕਣੀ ਮਿੱਟੀ ਪਾ ਕੇ ਚਿਕੜੋ ਚਿਕੜੀ ਕਰਤਾ, ਸਭ ਲਿਬੜੇ ਲਬਾੜੇ ਜਾਂਦੇ, ਕੋਈ ਵਿੱਚ ਡਿੱਗ ਵੀ ਜਾਂਦੇ ਇਹਦੇ।
ਨਾਮ ਹੈ ਜੀ?
ਪੰਕਜ।
ਪੰਕਜ ਜੀ, ਅੱਜ ਇੱਥੋਂ ਤੁਸੀਂ ਲੰਘ ਰਹੇ ਹੋ ਤਾਂ ਕਿੰਨੀ ਵਾਰੀ ਇੱਥੇ ਰੋਜ਼ ਲੰਘਦੇ ਹੋ ਜੀ?
ਦੋ ਤਿੰਨ ਵਾਰੀ।
ਦੋ ਤਿੰਨ ਵਾਰ ਲੰਘਦੇ ਹੋ, ਤੇ ਕਿੱਦਾਂ ਦੇ ਹਾਲਾਤ ਦੇਖਦੇ ਹੋ ਕਿ ਤੁਹਾਡੀ ਗੱਡੀ ਜਿਹੜੀ ਹੈ ਸਹੀ ਸਲਾਮਤ ਨਿਕਲਦੀ?
ਹੂੰ। ਬਹੁਤ ਬੁਰੇ ਹਾਲਾਤ ਨੇ। ਗੱਡੀਆਂ ਮਤਲਬ ਖਰਾਬ ਹੀ ਹੁੰਦੇ, ਸ਼ੋਕਰ ਸ਼ੁਕਰ ਖਰਾਬ ਹੀ ਹੁੰਦੇ ਜੀ, ਇਹ ਜਿਹੜੇ ਹਾਲਾਤ ਨੇ ਇੱਥੇ ਦੇ। ਬੜਾ ਔਖਾ ਲੰਘਦਾ ਇੱਥੋਂ।
ਕਦੇ ਗੱਲ ਨਹੀਂ ਹੋਈ ਮੰਤਰੀ ਸਾਹਿਬ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਇਹ ਇਸ ਮੁੱਦੇ ਤੇ ਕਿ ਇਹਨੂੰ ਠੀਕ ਕੀਤਾ ਜਾਵੇ?
ਕਿਹਦੇ ਨਾਲ ਗੱਲ ਕਰੀਏ? ਕੋਈ ਸੁਣੂਗਾ ਤਾਂ ਹੀ ਗੱਲ ਕਰਾਂਗੇ, ਅਸੀਂ ਕਰਦੇ ਹੀ ਨਹੀਂ ਗੱਲ।
ਸਰਕਾਰ ਤਾਂ ਕਹਿੰਦੀ ਸੀ ਤੁਹਾਡੇ ਆ, ਤੁਹਾਡੇ ਵਿੱਚ ਰਹਿੰਦੇ ਆ ਤੇ ਤੁਹਾਡੀ ਲੋਕਾਂ ਦੀ ਸੁਣਨੀ ਅਸੀਂ।
ਕੋਈ ਨਹੀਂ ਸੁਣਦਾ, ਬਸ ਇੱਦਾਂ ਹੀ ਹੈ ਸਭ। ਭੇਡ ਚਾਲ ਹੈ, ਤੁਸੀਂ ਦੇਖੀ ਜਾਂਦੇ। ਜੇ ਸੁਣਦੇ ਹੁੰਦੇ ਤਾਂ ਇੱਦਾਂ ਦੇ ਹਾਲਾਤ ਥੋੜ੍ਹੀ ਹੋਣੇ ਸੀ।
ਤੋ ਇਹ ਜਿਹੜੇ ਹਾਲਾਤ ਤੁਹਾਨੂੰ ਦਿਖਾ ਰਹੇ ਆ, ਹੁਸ਼ਿਆਰਪੁਰ ਤੋਂ ਚੋਹਾਲ ਰੋਡ ਤੋਂ ਸਲੇਰਨ ਨੂੰ ਇੱਕ ਲਿੰਕ ਰੋਡ ਨਿਕਲਦਾ, ਉੱਥੋਂ ਦੇ ਇਹ ਹਾਲਾਤ ਨੇ। ਤੇ ਮੁਹੱਲਾ ਵਾਸੀਆਂ ਵੱਲੋਂ ਇੱਕ ਮੰਗ ਕੀਤੀ ਗਈ ਆ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕਿ ਇਸ ਦੀ ਮੁਰੰਮਤ ਜਲਦੀ ਜਲਦੀ ਕੀਤੀ ਜਾਵੇ ਤਾਂ ਜੋ ਸਕੂਲ ਨੂੰ ਜੋ ਬੱਚੇ ਜਾਂਦੇ ਨੇ ਆਪਣੇ ਵਹੀਕਲਾਂ ਤੇ ਜਾਂਦੇ ਨੇ ਤੇ ਕਿਸੇ ਤਰ੍ਹਾਂ ਦੀ ਸੱਟ ਚੋਟ ਨਾ ਲੱਗ ਸਕੇ ਤੇ ਘਟਨਾ ਦੇ ਵੀ ਇੱਥੋਂ ਡਰ ਬਣਿਆ ਰਹਿੰਦਾ। ਰਾਤ ਬਰਾਤੇ ਵੀ ਜੋ ਆਪਣੀ ਡਿਊਟੀਆਂ ਕਰਕੇ ਘਰ ਪਹੁੰਚਦੇ ਨੇ ਤੇ ਉਹਨਾਂ ਨੂੰ ਵੀ ਇੱਥੋਂ ਖਤਰੇ ਦਾ ਜਿਹੜਾ ਹੈਗਾ ਡਰ ਬਣਿਆ ਰਹਿੰਦਾ। ਸੋ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਪਿੰਡ ਪਿੰਡ ਵਾਸੀਆਂ ਵੱਲੋਂ ਇੱਕ ਮੰਗ ਕੀਤੀ ਗਈ ਇਸ ਨੂੰ ਜਲਦੀ ਜਲਦੀ ਇਸ ਦਾ ਹੱਲ ਕੀਤਾ ਜਾਵੇ। ਹੁਣ ਤੁਹਾਡਾ ਜੀ?
ਭਾਜੀ ਮੇਰਾ ਸੰਨੀ ਠਾਕੁਰ ਹੈ ਜੀ।
ਹਾਂਜੀ, ਕਿਹੜੇ ਮੁਹੱਲੇ ਤੋਂ ਜੀ?
ਭਾਜੀ ਮੇਰਾ ਆਹੀ ਚੋਹਾਲ ਹੈ, ਨਾਲ ਹੀ ਸਲੇਰਨ ਰੋਡ ਤੇ ਜੀ।
ਤੇ ਕਿੱਦਾਂ ਦੇ ਜਿਹੜੇ ਹਾਲਾਤ ਨੇ ਬਣੇ ਹੋਏ ਤੁਹਾਡੇ ਸਾਹਮਣੇ? ਤੇ
ਭਾਜੀ ਕਾਫੀ ਟਾਈਮ ਹੋ ਗਿਆ ਰੋਡ ਦਾ ਕੋਈ ਸੁਧਾਰ ਨਹੀਂ ਜੀ। ਇੱਥੇ ਲੰਘਦੇ ਵੀ ਲੋਕ ਬਹੁਤ ਜ਼ਿਆਦਾ, ਤੇ ਹੁਣ ਆਹ ਮੀਂਹ ਪੈਣ ਕਰਕੇ ਭਾਜੀ ਬਹੁਤ ਜ਼ਿਆਦਾ ਖਰਾਬ ਹੋ ਗਿਆ। ਪੂਰਾ ਰੋਡ ਤੁਸੀਂ ਦੇਖ ਹੀ ਰਹੇ ਹੋ ਟੁੱਟਾ ਪਿਆ ਭਾਜੀ। ਪ੍ਰਸ਼ਾਸਨ ਵੀ ਕੁਛ ਨਹੀਂ ਦੇਖਦੇ ਪਏ ਭਾਜੀ। ਸਰਪੰਚ ਸਾਹਿਬ ਨੂੰ ਵੀ ਕਿਹਾ ਸੀਗਾ ਅਸੀਂ ਕਿ ਰੋਡ ਬਣਾ ਤਾ, ਉਹਨਾਂ ਨੇ ਭਰਤੀ ਸਟਾਈ ਸੀ ਉੱਦਾਂ, ਪਰ ਹੋਇਆ ਨਹੀਂ ਭਾਜੀ ਕੁਛ ਵੀ।
ਸਰਪੰਚ ਸਾਹਿਬ ਕੌਣ ਨੇ ਇੱਥੇ ਜੀ?
ਇਹ ਭੱਟੀ ਸਾਹਿਬ ਜੀ। ਹਾਂਜੀ, ਕਿਹਾ ਸੀ ਉਹਨਾਂ ਨੇ ਭਰਤੀ, ਆਹ ਮੀਂਹ ਪੈ ਗਿਆ ਭਾਜੀ, ਉਹਨਾਂ ਹੋਰ ਖਰਾਬ ਹੋ ਗਿਆ ਜੀ। ਦੋ ਢਾਈ ਸਾਲ ਹੋ ਗਏ ਖਰਾਬ ਹੀ ਹੈ ਭਾਜੀ ਇਹ। ਕੁਛ ਵੀ ਮਤਲਬ ਕੋਈ ਰੋਡ ਦਾ ਕੋਈ ਇੱਥੇ ਤੋਂ ਹੀ ਭਾਜੀ ਅੱਗੇ ਤੱਕ ਟੁੱਟਾ ਪਿਆ ਸਾਰਾ ਇਹ। ਔਰ ਇੱਥੋਂ ਲੋਕ ਲੰਘਦੇ ਬਹੁਤ ਹੈ। ਬਾਬਾ ਬਾਲਨਾ ਜੀ ਦਾ ਮੰਦਿਰ ਹੈ ਇੱਧਰ, ਮਸਤਾਂ ਦੀ ਜਗ੍ਹਾ ਜੀ, ਤੇ ਆਹ ਸਾਈਂ ਮੰਦਿਰ ਹੈ ਜੀ। ਪਰ ਬਹੁਤ ਪਰੇਸ਼ਾਨੀ ਹੈ ਭਾਜੀ।
ਤਾਂ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਆ ਗਰਾਊਂਡ ਲੈਵਲ ਤੇ, ਕਿ ਸਰਕਾਰ ਵੱਲੋਂ ਤਾਂ ਦਾਅਵੇ ਕੀਤੇ ਜਾਂਦੇ ਕਿ ਅਸੀਂ ਵਿਕਾਸ ਕਰ ਰਹੇ ਹਾਂ ਅਸੀਂ?
ਭਾਜੀ ਬਿਲਕੁਲ ਜ਼ੀਰੋ ਜ਼ੀਰੋ ਵਰਕ ਹੈ ਜੀ। ਵੋਟਾਂ ਵਾਸਤੇ ਆਉਂਦੇ ਜੀ, ਜ਼ੀਰੋ ਵਰਕ ਹੈ। ਬਾਕੀ ਤੁਸੀਂ ਆਪ ਖੁਦ ਅੱਖੋਂ ਦੇਖ ਰਹੇ ਹੋ ਜੀ, ਸਿਰਫ ਵੋਟਾਂ ਦੇ ਟਾਈਮ ਤੇ ਆਉਂਦੇ ਸਾਡੇ ਕੋਲ, ਉੱਦਾਂ ਨਹੀਂ ਜੀ, ਉੱਦਾਂ ਕੋਈ ਸੁੱਧ ਨਹੀਂ। ਆ ਤੁਸੀਂ ਦੇਖ ਰਹੇ ਲੋਕ ਕਿੱਦਾਂ ਪਰੇਸ਼ਾਨ ਹੈ ਜੀ, ਤੁਹਾਡੇ ਸਾਹਮਣੇ ਲੰਘ ਰਹੇ ਗੱਡੀਆਂ। ਹੁਣ ਮੈਂ ਗੱਡੀ ਲੈ ਕੇ ਆਇਆ ਭਾਜੀ, ਆਹ ਗੱਡੀ ਦੇਖੋ ਜੀ, ਰੋਡ ਸਾਰਾ ਹੀ ਟੁੱਟਾ ਪਿਆ ਜੀ। ਇੱਥੇ ਨਹੀਂ ਆ, ਸਾਰੇ ਚੋਹਾਲ ਜੀ ਇਹੀ ਹਾਲ ਹੈ ਜੀ।
GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਸਾਦ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.